ਮੇਰਾ ਇੱਕ ਦੋਸਤ ਸੀ ਤੇ ਉੱਥੇ ਸੱਪ ਉਹਨੂੰ ਲੱਭ ਗਿਆ। ਉਹਨੇ ਵੇਖਿਆ ਤੇ ਉਹਨੇ ਉਹਦੇ ਤੇ ਪੱਥਰ ਮਾਰਿਆ ਤੇ ਉਹ ਵਿਚਾਰਾ ਉਸੇ ਵੇਲੇ ਹੀ ਕੀ ਨਾ ਮਰ ਗਿਆ, ਕਿਉਂਕਿ ਸੱਪ ਜਦੋਂ ਜ਼ਖਮੀ ਹੋ ਜਾਂਦਾ ਤੇ ਫਿਰ ਉਹ ਮਰਿਆ ਬਰੋਬਰ ਹੋ ਜਾਂਦਾ।
ਹੂੰ
ਮੇਰੇ ਮਨ ਦੇ ਵਿੱਚ ਇਹ ਆਇਆ ਭਈ ਕੀ ਨਾ ਇਹ ਵੀ ਭਗਵਾਨ ਦੇ ਦਿੱਤੇ ਹੋਏ ਜੀਵ ਨੇ, ਸਾਡੇ ਵਰਗੀ ਇਹਨਾਂ 'ਚ ਜਾਨ ਆ ਯਾਰ, ਉਹਨੇ ਤੈਨੂੰ ਕੁਛ ਕਿਹਾ ਨਹੀਂ ਤੇ ਤੂੰ ਉਹਨੂੰ ਮਾਰ ਦਿੱਤਾ, ਪਰ ਤੈਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਲੇਕਿਨ ਚਲੋ ਕਿਹਾ ਜਾਂਦਾ ਵਾ ਵੀ ਉਹ ਪਰਮਾਤਮਾ ਵੇਖਦਾ, ਉਹ ਸੱਪ ਦੀ ਉਹਦੇ ਹੱਥੋਂ ਜਾਨ ਮੌਤ ਹੋਣੀ ਸੀਗਾ ਤੇ ਉਹ ਹੋ ਗਈ।
ਹੂੰ
ਲੇਕਿਨ ਮੈਨੂੰ ਬੜਾ ਆਇਆ, ਮੈਂ ਉਹਦੇ ਬਾਅਦ ਉੱਥੋਂ ਇੱਕ ਕਹੀ ਲਿਆਂਦੀ ਘਰੋਂ, ਲਿਆ ਕੇ ਤੇ ਪੱਟ ਕੇ ਤੇ ਉਹਨੂੰ ਮੈਂ ਦੱਬ ਦਿੱਤਾ ਉੱਥੇ। ਉਹਦੇ ਬਾਅਦ ਨਾ ਮੈਨੂੰ ਇਸ ਚੀਜ਼ ਦਾ ਆਇਆ ਵੀ ਮੈਂ ਇਹਨਾਂ ਜੀਵਾਂ ਦੀ ਜਿਹੜੀ ਹੈ ਨਾ ਜਾਨ ਬਚਾਣੀ ਕਰਨੀ ਹੈ। ਤੇ ਉਹਦੇ ਬਾਅਦ ਮੈਂ ਫਿਰ ਇਹ ਬਕਾਇਦਾ ਸੋਟੀ ਹੀ ਸਿਰ ਤੇ ਉੱਤੇ ਰੱਖ ਕੇ ਤੇ ਸੱਪ ਨੂੰ ਫੜ ਲੈਂਦਾ ਸੀਗਾ।
ਅੱਛਾ।
ਤੇ ਥੋੜ੍ਹਾ ਥੋੜ੍ਹਾ ਕਰਦੇ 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 ਫਿਰ ਮੈਂ ਡਿਸਕਵਰੀ ਚੈਨਲ ਜਿਹੜਾ ਨਾ ਲਗਾਤਾਰ ਦੋ ਤਿੰਨ ਸਾਲ ਤੋਂ ਜਿਹੜਾ ਨਾ ਦੇਖਦਾ ਸੀਗਾ।
ਹੂੰ
ਉਹਦੇ ਵਿੱਚੋਂ ਫਿਰ ਮੈਂ ਇਹ ਫਾਰਮੂਲਾ ਲਿਆ ਸਟਿੱਕਾਂ ਦਾ, ਜਦ ਕਿ ਆਲਰੇਡੀ ਮੈਂ ਪਹਿਲਾਂ ਵੈਲਡਿੰਗ ਦਾ ਕੰਮ ਆਪ ਕਰਦਾ ਸੀਗਾ ਤੇ ਇਹ ਸਟਿੱਕਾਂ ਜਿਹੜੀਆਂ ਫਿਰ ਮੈਂ ਆਪ ਤਿਆਰ ਕੀਤੀਆਂ।
ਹੂੰ
ਤੇ ਮੈਨੂੰ ਪਤਾ ਨਹੀਂ ਸੀ, ਜਾਣਕਾਰੀ ਨਹੀਂ ਸੀ ਵੀ ਇਹ ਰੈਡੀਮੇਡ ਮਿਲ ਜਾਂਦੀਆਂ ਨੇ ਕਿ ਜਾਂ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਤਾਂ ਰੈਡੀਮੇਡ ਵੀ ਮਿਲ ਜਾਂਦੀਆਂ ਨੇ, ਤੇ ਲੇਕਿਨ ਰੈਡੀਮੇਡ ਦੇ ਨਾਲੋਂ ਇਹ ਜ਼ਿਆਦਾ ਜਿਹੜੀਆਂ ਨੇ ਮਜ਼ਬੂਤ ਨੇ, ਕਿਉਂਕਿ ਕਈ ਸੱਪ ਬਹੁਤ ਜ਼ਿਆਦਾ ਜਿਹੜੇ ਆ ਮਜ਼ਬੂਤ ਹੁੰਦੇ ਨੇ ਜਿਹਦੇ, ਹਾਂ ਬਿਲਕੁਲ ਬਿਲਕੁਲ।
ਹੂੰ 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 ਔਰ ਜ਼ਹਿਰੀਲੇ ਵੀ ਤੇ ਤਾਕਤਵਰ ਵੀ।
ਲੇਕਿਨ ਇਹ ਸਟਿੱਕ ਦਾ ਅਸੀਂ ਉਦੋਂ ਹੀ ਇਸਤੇਮਾਲ ਕਰਦੇ ਹਾਂ ਜਦੋਂ ਕੋਈ ਜ਼ਹਿਰੀਲਾ ਜੀਵ ਜਿਹੜਾ ਸਾਡੇ ਸਾਹਮਣੇ ਆਉਂਦਾ, ਅਦਰਵਾਈਜ਼ ਅਸੀਂ ਇਹ ਗਲਵਜ਼ ਹੀ ਪਾ ਕੇ ਜਿਹੜਾ ਇਸਤੇਮਾਲ ਕਰਦੇ ਹਾਂ, ਸੱਪ ਦੀ ਜਾਨ ਬਚਾਉਂਦੇ ਹਾਂ।
ਹੂੰ ਜੀ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਦੋਸਤ ਦੇ ਹੱਥੋਂ ਇੱਕ ਸੱਪ ਮਾਰਿਆ ਗਿਆ ਸੀ ਤੇ ਉਸੇ ਉਹਦੇ ਹੱਥੋਂ ਮਾਰਨਾ ਲਿਖਿਆ ਸੀ, ਪਰ ਤੁਹਾਡੇ ਹੱਥ 'ਚ ਇਹ ਲਕੀਰ ਬਣ ਗਈ ਕਿ ਤੁਸੀਂ ਬਚਾਉਣਾ ਹੈਗਾ।
ਹਾਂਜੀ,
ਤੇ ਕਿੰਨੇ ਕੁ ਸੱਪਾਂ ਨੂੰ ਤੁਸੀਂ ਬਚਾ ਚੁੱਕੇ ਹੈਗੇ ਹੋ ਤੇ ਕਿੰਨਾ ਕਿੰਨਾ ਦੇ ਸੁਭਾਅ ਨੂੰ ਕਿੰਨਾ ਕਿੰਨਾ ਨੂੰ ਸਮਝ ਪਾਏ ਹੋ?
ਦੇਖੋ ਜੀ ਮੈਡਮ ਜੀ, ਮੈਂ ਤਾਂ ਪਹਿਲਾਂ ਕਦੀ, ਹਾਂਜੀ, ਇਹਨੂੰ ਲਗਭਗ ਕੀ ਨਾ ਸੈਂਤੀਵਾਂ ਸਾਲ ਲੱਗ ਗਿਆ, ਤੇ ਲਗਭਗ ਤੁਸੀਂ ਇਹ ਹਿਸਾਬ ਦੇਖ ਲਓ ਵੀ ਮੈਂ ਕਦੀ ਹਿਸਾਬ ਵੀ ਨਹੀਂ ਰੱਖਿਆ ਵੀ ਕਿੰਨੇ ਕੁ ਸੱਪ ਫੜੇ ਆ, ਲੇਕਿਨ ਪਿਛਲੇ ਦੋ ਕੁ ਸਾਲਾਂ ਤੋਂ ਮੈਂ ਹਿਸਾਬ ਰੱਖਿਆ ਤੇ ਉਹਦੀ ਐਵਰੇਜ ਜੇ ਮੈਂ ਕੱਢਾਂ ਤੇ ਲਗਭਗ ਪੰਦਰਾਂ ਸੋਲਾਂ ਹਜ਼ਾਰ ਦੇ ਲਾਗੇ ਛਾਗੇ ਮੈਂ ਸੱਪਾਂ ਦੀ ਜਿਹੜੀ ਜਾਨ ਜਿਹੜੀ ਹੈ ਨਾ ਬਚਾ ਚੁੱਕਾ ਵਾਂ।
ਚਾਲੀ ਸਾਲ ਹੋ ਗਏ ਨਾ ਤੁਹਾਨੂੰ? ਚਾਲੀ ਸਾਲ ਹੋ ਗਏ ਨਾ? ਛੱਤੀ ਸਾਲ ਹੋ ਗਏ। ਹੂੰ
ਹਾਂਜੀ ਹਾਂਜੀ।
ਥੋੜਾ ਜਿਹਾ ਮੈਨੂੰ ਇਸ ਇਲਾਕੇ ਦੇ ਬਾਰੇ ਵਿੱਚ ਦੱਸੋ ਜਾਂ ਪੰਜਾਬ ਦੇ ਬਾਰੇ ਵਿੱਚ ਦੱਸੋ ਵੀ ਇੱਥੇ ਕਿਹੜੇ-ਕਿਹੜੇ ਜ਼ਿਆਦਾ ਜ਼ਹਿਰੀਲੇ ਸੱਪ ਪਾਏ ਜਾਂਦੇ ਆ?
ਦੇਖੋ ਮੈਡਮ ਜੀ, ਜੇਕਰ ਜ਼ਹਿਰੀਲੇ ਸੱਪਾਂ ਦੇ ਵਿੱਚ ਆ ਜਾਈਏ ਤੇ ਸਾਡੇ ਇਸ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਹਿਰੀਲਾ ਜਿਹੜਾ ਸੱਪ ਹੈਗਾ ਉਹ ਰਸਲ ਵਾਈਪਰ ਆ। ਰਸਲ ਵਾਈਪਰ ਦੀ ਲੈਂਥ ਜਿਹੜੀ ਆ ਜ਼ਿਆਦਾ ਲੰਬੀ ਨਹੀਂ ਹੁੰਦੀ ਹੈਗੀ, ਲਗਭਗ ਸਾਢੇ ਕੁ ਤਿੰਨ ਫੁੱਟ ਚਾਰ ਫੁੱਟ ਦੇ ਏੜ ਗੇੜ 'ਚ ਹੁੰਦਾ।
ਹੂੰ
ਲੇਕਿਨ ਉਹਦੇ ਅੰਦਰ ਜਿਹੜਾ ਜ਼ਹਿਰ ਆ ਹੀਮੋਟੌਕਸੀ ਜ਼ਹਿਰ ਹੁੰਦਾ, ਉਹ ਬਹੁਤ ਜ਼ਿਆਦਾ ਮਜ਼ਬੂਤ ਜਬਾੜੇ ਵਾਲਾ ਹੈਗਾ ਸੱਪ।
ਹੂੰ
ਜਿਹੜੇ ਸੱਪਾਂ ਦੇ ਵਿੱਚ ਪੋਇਜ਼ਨ ਪਾਇਆ ਜਾਂਦਾ ਵਾ ਉਹਨਾਂ ਦੇ ਦੰਦ ਜਿਹੜੇ ਆ ਨਾ ਉਹ ਦੋ ਜ਼ਹਿਰੀਲੇ ਦੰਦ ਹੁੰਦੇ ਨੇ।
ਹੂੰ
ਜਿਹੜੇ ਸੱਪਾਂ ਦੇ ਵਿੱਚ ਪੋਇਜ਼ਨ ਨਹੀਂ ਪਾਇਆ ਜਾਂਦਾ ਉਹਨਾਂ ਦਾ ਜਬਾੜਾ ਜਿਹੜਾ ਸਾਡੇ ਵਾਂਗਰ ਹੁੰਦਾ ਔਰ ਬਹੁਤ ਮਜ਼ਬੂਤ ਹੁੰਦਾ।
ਹੂੰ।
ਜੇਕਰ ਗੱਲ ਕਰੀਏ ਤੇ ਦੂਜੇ ਨੰਬਰ ਦੇ ਉੱਤੇ ਕੀ ਨਾ ਰਸਲ ਵਾਈਪਰ ਆਂਦਾ ਆਪਣੇ।
ਹੂੰ ਪਹਿਲੇ ਨੰਬਰ ਤੇ ਰਸਲ ਵਾਈਪਰ।
ਪਹਿਲੇ ਵਾਲੇ ਨੰਬਰ ਤੇ ਰਸਲ ਵਾਈਪਰ, ਦੂਸਰੇ ਨੰਬਰ ਦੇ ਉੱਤੇ ਕੀ ਨਾ ਕੋਬਰਾ ਆਂਦਾ।
ਹੂੰ ਹੂੰ
ਕੋਬਰੇ ਨੂੰ ਆਪਾਂ ਪਹਿਲੇ ਨੰਬਰ ਦੇ ਉੱਤੇ ਇਸ ਕਰਕੇ ਲੈ ਜਾਂਦੇ ਆ ਕਿ ਕੋਬਰਾ ਜਿਹੜਾ ਵਾ ਉਹ ਜ਼ਿਆਦਾਤਰ ਮੇਂਢਕ, ਚੂਹਾ ਚਾਹੇ ਸੱਪ ਹੀ ਪਸੰਦ ਕਰਦਾ ਖਾਣਾ ਹੀ।
ਹੂੰ
ਇਸ ਕਰਕੇ ਅਸੀਂ ਉਹਨੂੰ ਦੂਜੇ ਨੰਬਰ ਤੇ, ਲੇਕਿਨ ਜ਼ਹਿਰੀਲਾ ਉਹ ਵੱਧ ਹੁੰਦਾ।
ਦੂਜੇ ਨੰਬਰ ਤੇ, ਬਟ ਜ਼ਹਿਰੀਲਾ ਉਹ ਵੱਧ ਹੁੰਦਾ ਕੋਬਰਾ। ਸੋ ਮਤਲਬ ਪੂਰੀ ਤਰ੍ਹਾਂ ਦੂਰ ਦਸ ਫੁੱਟ ਤੋਂ ਅੱਗੇ ਨਹੀਂ ਦੇਖ ਸਕਦਾ।
ਹਾਂ,
ਥੋੜਾ ਜਿਹਾ ਮੈਨੂੰ ਦੱਸੋ ਵੀ ਇਹ ਜਿਹੜਾ ਰੈਸਕਿਊ ਕਰਦੇ ਆ, ਇਹ ਕੀ ਪਰਪਸ ਕੀ ਰਹਿੰਦਾ ਹੈਗਾ? ਜਿਵੇਂ ਤੁਸੀਂ ਦੱਸਿਆ ਵੀ ਇਹਨਾਂ ਨੂੰ ਤੁਸੀਂ ਜੰਗਲ ਦੇ ਵਿੱਚ ਛੱਡ ਕੇ ਆਉਂਦੇ ਹੈਗੇ ਆ ਆਪ ਤੁਸੀਂ, ਕਿਉਂਕਿ ਇਹ ਤੁਹਾਡੇ ਤੇ ਕੋਈ ਸਰਕਾਰੀ ਨੌਕਰੀ ਨਹੀਂ ਹੈਗੀ, ਇਹ ਤੁਹਾਨੂੰ ਕੰਮ ਕਿਸੇ ਨੇ ਥੋਪਿਆ ਨਹੀਂ, ਕੋਈ ਪਿਤਾ ਪੁਰਖੀ ਕਿੱਤਾ ਨਹੀਂ ਆ, ਤੁਸੀਂ ਆਪ ਇਹਨੂੰ ਚੁਣਿਆ ਹੈਗਾ। ਸੋ ਤੁਹਾਨੂੰ ਆਪ ਨੂੰ ਇਹ ਇੰਨਾ ਜ਼ਰੂਰੀ ਕਿਉਂ ਲੱਗਾ?
ਜ਼ਰੂਰੀ ਮੈਡਮ ਜੀ ਇਸ ਕਰਕੇ ਲੱਗਾ ਵੀ ਮੈਂ ਚਾਹੁੰਦਾ ਸੀ ਕਿ ਜਿਸ ਤਰ੍ਹਾਂ ਮੇਰੇ ਬਜ਼ੁਰਗਾਂ ਨੇ ਆਪਣਾ ਨਾਂ ਇਸ ਗੁਰਦਾਸਪੁਰ ਸ਼ਹਿਰ ਵਿੱਚ ਬਹੁਤ ਬਣਾਇਆ, ਜਿੱਦਾਂ ਕਿ ਤੁਸੀਂ ਦੇਖਦੇ ਹੋ ਵੀ ਕਿਤੇ ਵੀ ਤੁਸੀਂ ਕਹਿ ਦਿਓ ਪੰਡਤਾਂ ਦੀ ਚੱਕੀ ਤੇ ਜਾਣਾ ਤੇ ਤੁਰੰਤ ਮੇਰੇ ਕੋਲ ਸਿੱਧਾ ਬੰਦਾ ਆ ਜਾਂਦਾ।
ਹੂੰ ਹੂੰ ਹੂੰ
ਇਸੇ ਤਰ੍ਹਾਂ ਇਸ ਕੰਮ ਨੂੰ ਚੁਣਿਆ ਤੇ ਮੈਂ ਕਾਫੀ ਨਾਮ ਜਿਹੜਾ ਪੰਜਾਬ 'ਚ ਕਮਾਇਆ, ਗੁਰਦਾਸਪੁਰ 'ਚ ਤੇ ਕਮਾਇਆ ਕਮਾਇਆ, ਲੇਕਿਨ ਪੰਜਾਬ 'ਚ ਕਿ ਲੋਕੀ ਮੈਨੂੰ ਜਿਹੜਾ ਨਾ ਬਿੱਟੂ snake ਕੈਚਰ ਦੇ ਨਾਂ ਦੇ ਉੱਤੇ ਜਾਣਦੇ ਨੇ।
ਹੂੰ ਹੂੰ ਜੀ ਕਦੇ ਕਦੇ ਸੱਪ ਫੱਟੜ ਵੀ ਹੋ ਜਾਂਦੇ ਆ ਤੁਹਾਡੇ ਕੋਲ, ਜਾਂ ਕਈ ਵਾਰ ਲੋਕਾਂ ਨੇ ਕੀਤੇ ਹੁੰਦੇ, ਇਦਾਂ ਦੇ ਕੇਸ ਵੀ ਮਿਲਦੇ ਆ?
ਹਾਂਜੀ, ਮੈਂ ਨਾ ਪਰਸੋਂ ਮੈਡਮ ਜੀ ਕੀ ਨਾ ਪਰਮਾਨੰਦ ਗਿਆ ਸੀਗਾ ਤੇ ਉਹਨਾਂ ਨੇ ਰੇਲ ਦੀ ਪਟਰੀ ਦੇ ਨਾਲ ਨਾਲ ਮਿੱਟੀ ਲਾਈ ਆ ਜੇਸੀਬੀ ਨਾਲ, ਤੇ ਕਈ ਸੱਪ ਜੇਸੀਬੀ ਨਾਲ ਵੀ ਫੱਟੜ ਹੋਏ ਸੀਗਾ ਤੇ ਕਈ ਲੋਕਾਂ ਨੇ ਉਹਨਾਂ ਨੂੰ ਪੱਥਰ ਵੀ ਮਾਰੇ ਸੀਗਾ।
ਹੂੰ ਹੂੰ
ਬਕਾਇਦਾ ਉਹਨਾਂ ਦਾ ਟਰੀਟਮੈਂਟ ਕਰਕੇ ਤੇ ਉਹਨਾਂ ਨੂੰ ਛੱਡਿਆ ਜਾਂਦਾ। ਜਿਸ ਤਰ੍ਹਾਂ ਕਿ ਇਹ ਦੇਖੋ ਸਾਡੇ ਕੋਲ ਸਪਰੇਅ ਹੁੰਦੀ ਆ, ਇਹ ਸਪਰੇਅ ਲੈ ਕੇ ਫਿਰ ਆਪਾਂ ਉਹਦੀ ਸਪਰੇਅ ਕਰ ਦਿੰਦੇ ਆ।
ਹੂੰ
ਉਹਨੂੰ ਇੱਕ ਦੋ ਦਿਨ ਆਪਣੇ ਕੋਲ ਵੀ ਰੱਖਣੇ ਆ ਕਿ ਇਸ ਕਰਕੇ ਵੀ ਉਹਨਾਂ ਦੀ ਜਾਨ ਬਚੀ ਜਾਏ।
ਹੂੰ
ਜਦੋਂ ਠੀਕ ਹੋ ਜਾਂਦੇ ਨੇ ਉਹਨਾਂ ਨੂੰ ਛੱਡ ਦਿੰਦੇ ਆ। ਪਿਛਲੇ ਸਾਲ ਦੇ ਵਿੱਚ ਮੈਂ ਇੱਕ ਸੱਪ ਚਾਈਨਾ ਡੋਰ ਦੇ ਨਾਲ, ਜਿਹਦੇ ਨਾਲ ਬੜੀ ਸਖਤੀ ਦੇ ਨਾਲ ਸਾਡੇ ਮਾਨਯੋਗ ਡੀਸੀ ਸਾਹਿਬ ਨੇ ਇੱਥੇ ਸਖਤੀ ਬਹੁਤ ਜ਼ਿਆਦਾ ਗੁਰਦਾਸਪੁਰ 'ਚ ਕੀਤੀ ਚਾਈਨਾ ਡੋਰ ਬੰਦ ਕਰਨ ਦੀ।
ਹੂੰ ਹੂੰ ਜ਼ਿਆਦਾ ਤੋਂ ਜ਼ਿਆਦਾ ਇੱਕ ਦਿਨ ਦੇ ਵਿੱਚ ਤੁਸੀਂ ਕਿੰਨੇ ਸੱਪ ਰੈਸਕਿਊ ਕੀਤੇ?
ਦੇਖੋ, ਮੇਰੇ ਲਾਗੇ ਇੱਥੇ ਦੁਰਗਾ ਕਲੋਨੀ ਹੈਗੀ ਆ ਤੇ ਉਹਨਾਂ ਦੇ ਘਰੋਂ ਇੱਕ ਦਿਨ ਦੇ ਵਿੱਚ ਮੈਂ ਸਤਾਰਾਂ ਸੱਪ ਜਿਹੜੇ ਆ ਪ੍ਰੈਕਟੀਕਲ ਕੋਬਰਾ ਰੈਸਕਿਊ ਕੀਤੇ ਸੀਗਾ, ਇੱਕ ਇੱਕ ਫੁੱਟ ਲੰਬੇ ਸੀਗਾ।
ਹੂੰ ਅੱਛਾ, ਤੇ ਉਹ ਕਿੱਦਾਂ ਸਤਾਰਾਂ ਸੱਪ ਕਿੱਦਾਂ ਨਿਕਲੀ ਆਏ, ਕਿੱਦਾਂ ਇਕੱਠੇ ਸੀਗੇ?
ਹਾਂਜੀ, ਉਹਨਾਂ ਦਾ ਫਰਸ਼ ਜਿਹੜਾ ਸੀਗਾ ਮੈਡਮ ਜੀ ਉਹ ਬਹਿ ਗਿਆ ਦਾ ਸੀਗਾ ਤੇ ਕਿਸੇ ਤਰ੍ਹਾਂ ਸੱਪਣੀ ਨੇ ਆ ਕੇ ਥੱਲੇ ਆਂਡੇ ਦੇ ਦਿੱਤੇ, ਕਿਉਂਕਿ ਇਹ ਵੀ ਇੱਕ ਐਵੇਂ ਬਜ਼ੁਰਗਾਂ ਨੇ ਬਣਾਇਆ ਵੀ ਸੱਪਣੀ ਸੌ ਆਂਡੇ ਦਿੰਦੀ ਆ, ਆਪਣੇ ਬੱਚੇ ਖਾ ਜਾਂਦੀ ਆ, ਲੇਕਿਨ ਕੋਈ ਬੱਚੇ ਬੁੱਚੇ ਨਹੀਂ ਖਾਂਦੀ।
ਹੂੰ ਹੂੰ।
ਜਦੋਂ ਚਾਲੀ ਦਿਨ ਤੋਂ ਬਾਅਦ ਬੱਚੇ ਨਿਕਲਣ ਦੀ ਹੁੰਦੀ ਦਰਜ ਹੁੰਦੀ ਹੈ, ਸੱਪਣੀ ਭੁੱਖੀ ਹੁੰਦੀ ਹੈ, ਉਹ ਚਲੀ ਜਾਂਦੀ ਹੈ ਉੱਥੋਂ ਉੱਠ ਕੇ।
ਹੂੰ।
ਇਹ ਬੱਚੇ ਜਿਹੜੇ ਆਂਡਿਆਂ ਦੇ ਵਿੱਚੋਂ ਜਿਹੜੇ ਆ ਨਾ ਆਪ ਬਾਹਰ ਨਿਕਲਦੇ ਨੇ ਤੇ ਲਗਭਗ ਪੱਚੀ ਤੋਂ ਵੱਧ ਇਹਨਾਂ ਦੇ ਬੱਚੇ ਜਿਹੜੇ ਨਹੀਂ ਹੁੰਦੇ, ਤੇ ਪੱਚੀ ਹੀ ਆਂਡੇ ਜਿਹੜੇ ਵੀਹ ਪੱਚੀ ਆਂਡੇ ਜਿਹੜੇ ਦਿੰਦੇ ਨੇ।
ਹੂੰ। ਹੂੰ। ਅੱਛਾ।
ਕਿਉਂ ਕਿ ਉਹਨਾਂ ਦੇ ਘਰੋਂ ਮੈਂ ਖੁਦ ਦੋਵਾਂ ਦਿਨਾਂ ਦੇ ਵਿੱਚ ਪੱਚੀ ਸੱਪ ਰੈਸਕਿਊ ਕੀਤੇ ਸੀਗਾ।
ਜੀ, ਤੇ ਤੁਹਾਨੂੰ ਡਰ ਨਹੀਂ ਲੱਗਦਾ? ਕਿਉਂਕਿ ਕਈ ਵਾਰ ਹੁੰਦਾ ਇੱਥੋਂ ਇੱਕ ਸੱਪ ਨਿਕਲੇਗਾ ਪਰ ਉਹ ਦੋ ਤਿੰਨ ਇਕੱਠੇ ਹੀ ਆ ਜਾਂਦੇ ਆ, ਤੇ ਐਂ ਕਦੀ ਹੋਇਆ ਤੁਹਾਡੇ ਨਾਲ?
ਦੇਖੋ, ਕਈ ਥਾਂ ਤੇ ਹੁਣ ਦੇਖੋ ਮੈਂ ਪਰਸੋਂ ਪਰਮਾਨੰਦ ਗਿਆ ਸੀਗਾ, ਉੱਥੇ ਉਹਨਾਂ ਨੇ ਮੈਨੂੰ ਇੱਕ ਸੱਪ ਦੱਸਿਆ ਤੇ ਉੱਥੇ ਕੀ ਨਾ ਪੰਜ ਸੱਪ ਮੌਕੇ ਦੇ ਉੱਤੇ ਸੀਗਾ।
ਹੂੰ।
ਇੱਕ ਸੱਪ ਮੇਰੇ ਪਿੱਛੇ ਸੀ, ਇੱਕ ਸੱਪ ਮੇਰੇ ਅੱਗੇ ਸੀਗਾ।
ਹੂੰ।
ਲੇਕਿਨ ਟਾਰਗੇਟ ਇਹ ਬਣਾਇਆ ਵੀ ਕੀ ਨਾ ਪਹਿਲਾਂ ਅਗਲੇ ਵਾਲੇ ਨੂੰ ਫੜਿਆ, ਪਿਛਲੇ ਵਾਲੇ ਨੂੰ ਮੈਂ ਇਸ ਕਰਕੇ ਨਹੀਂ ਫੜਿਆ, ਮੈਨੂੰ ਪਤਾ ਸੀਗਾ ਵੀ ਜਿੰਨਾ ਚਿਰ ਇਹਨੂੰ ਮੈਂ ਕੁਝ ਹਰਕਤ ਨਹੀਂ ਨਾ ਕਰੂੰਗਾ ਉਨੀ ਦੇਰ ਇਹ ਮੈਨੂੰ ਬਾਈਟ ਕਰਨ ਦੀ ਕੋਸ਼ਿਸ਼ ਨਹੀਂ ਕਰੇਗਾ। ਇਦਾਂ ਦਾ ਚਾਂਸ ਕਈ ਵਾਰੀ ਵਾਪਰ ਜਾਂਦੇ ਨੇ, ਇਕੱਠੇ ਵੀ ਸੱਪ ਆ ਜਾਂਦੇ ਨੇ।
ਹੂੰ।